ਗੁਰੂ ਪਿਆਰਿਓ, ਕਿਵੇਂ ਤਿੰਨੇ ਭਵਨਾਂ ਵਿੱਚ ਵਿਆਪਕ ਪ੍ਰਭੂ ਨੂੰ ਪਛਾਣ ਲੈਂਦਾ ਹੈ? ਇਸ ਸਵਾਲ ਦਾ ਜਵਾਬ ਗੁਰੂ ਜੀ ਸਤਾਵਨ ਅੰਗ ਤੇ ਬਖਸ਼ਿਸ਼ ਕਰਦੇ ਹਨ। ਤ੍ਰਿਭਵਨ ਸੋ ਪ੍ਰਭ ਜਾਣੀਐ, ਸਾਚੋ ਸਾਚੈ ਨਾਏ। ਹੇ ਭੋਲੀ ਜੀਵ ਇਸਤਰੀਏ, ਜੇ ਸੱਚੇ ਪ੍ਰਭੂ ਦੇ ਨਾਮ ਵਿੱਚ ਜੁੜੇ ਰਹੀਏ, ਸਾਚੋ ਸਾਚੈ ਨਾਏ, ਤਾਂ ਉਹ ਸਦਾ ਥਿਰ ਪ੍ਰਭੂ ਨੂੰ ਤਿੰਨੇ ਭਾਵਨਾ ਵਿੱਚ ਵਿਆਪਕ ਪਛਾਣ ਲੈਂਦਾ ਹੈ। ਪ੍ਰਭੂ ਦੇ ਸੱਚੇ ਨਾਮ ਵਿੱਚ ਜੁੜਨ ਨਾਲ ਹੀ, ਜੁੜੇ ਰਹਿਣ ਨਾਲ ਹੀ ਤਿੰਨੇ ਭਵਨਾਂ ਵਿੱਚ ਵਿਆਪਕ ਪ੍ਰਭੂ ਨੂੰ ਪਛਾਣ ਲੈਂਦਾ ਹੈ।